ਜਿਹੜੀ ਹਾਈ ਕੋਰਟ ਨੇ ਪੰਜਾਬ ਪੁਲਿਸ ਦੀ ਖਿਚਾਈ ਕੀਤੀ ਹੈ ਜੀ, ਕੀ ਕਿਹਾ ਹਾਈ ਕੋਰਟ ਨੇ?
ਚੰਦੀ ਸਾਹਿਬ, ਇਸ ਕੇਸ ਤੇ ਕਈ ਪੱਖ ਹੈ ਕਿਉਂਕਿ ਸਾਡੇ ਕੋਲੇ ਵੀ ਹੁਣ ਕੋਈ ਚਾਰਾ ਨਹੀਂ, ਜਦੋਂ ਕੇਸ ਨਵੇਂ-ਨਵੇਂ ਰਾਹਾਂ ਤੇ ਤੁਰਦਾ ਹੋਵੇ, ਨਵੇਂ-ਨਵੇਂ ਡਿਵੈਲਪਮੈਂਟਸ ਹੋ ਜਾਂਦੇ ਹੁਣ ਅਸੀਂ ਨਾ ਚਾਹਣ ਦੇ ਬਾਵਜੂਦ ਵੀ ਸਾਨੂੰ ਇਸ ਕੇਸ ਦਾ ਜ਼ਿਕਰ ਕਰਨਾ ਪੈਂਦਾ, ਵਾਰ-ਵਾਰ ਕਰਨਾ ਪੈਂਦਾ ਹੈ।
ਜੀ, ਬਿਲਕੁਲ ਜੀ।
ਅਸਲ ਦੇ ਵਿੱਚ ਇਹ ਕਿ ਅੰਦੋਲਨ ਸ਼ੁਰੂ ਹੋਇਆ, ਕਰਨਲ ਬਾਠ ਦੀ ਵਾਈਫ ਜਿਹੜੀ ਹੈਗੀ ਉਹ ਆ ਕੇ ਧਰਨੇ ਤੇ ਬੈਠ ਗਈ, ਲੋਕ ਨਾਲ ਚਲੇ ਗਏ, ਸਾਬਕਾ ਫੌਜੀ ਨਾਲ ਚਲੇ ਗਏ, ਆਮ ਪਬਲਿਕ ਚਲੀ ਗਈ, ਬੁੱਧੀਜੀਵੀ ਆ ਗਈ ਔਰ ਇੱਕ ਜਿਹੜਾ ਕਾਫਲਾ ਵੱਡਾ ਬਣ ਗਿਆ ਉਹ ਤੋਂ ਬਾਅਦ ਅਚਨਚੇਤ ਜਿਹੜੀ ਹੈਗੀ ਹੈ ਫਿਰ ਹਾਈ ਕੋਰਟ 'ਚ ਮਾਮਲਾ ਕਿਵੇਂ ਪਹੁੰਚ ਗਿਆ?
ਜੀ। ਬਿਲਕੁਲ।
ਸੋਚਣ ਵਾਲੀ ਗੱਲ ਇਹ ਹੈ ਇਹਦੇ ਨਾਲ ਹੋਇਆ ਇਹ ਕਿ ਪਹਿਲਾਂ ਉਹਨਾਂ ਨੂੰ ਬਰਿਆਉਣ ਦੀ ਕੋਸ਼ਿਸ਼ ਕੀਤੀ ਗਈ।
ਜੀ।
ਸਭ ਤੋਂ ਪਹਿਲੀ ਸਥਿਤੀ ਤਾਂ ਇਹ ਹੈ ਕਿ ਜਦੋਂ ਕੁੱਟਮਾਰ ਕਰਨਲ ਬਾਠ ਦੀ ਹੋ ਗਈ ਸੀ, ਪੁਲਿਸ ਦੇ ਅਫਸਰਾਂ ਨੂੰ ਇਹ ਜਾਣਕਾਰੀ ਮਿਲ ਗਈ ਸੀ ਕਿ ਇਹਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਮਜ਼ਾਈਲਾਂ ਸ਼ਾਮਲ ਹੈ। ਮੈਂ ਮਜ਼ਾਈਲਾਂ ਸ਼ਬਦ ਇਸ ਕਰਕੇ ਇਸਤੇਮਾਲ ਕਰੂੰਗਾ ਕਿਉਂਕਿ ਜਦੋਂ ਬਸ਼ੀਰ ਮੁਹੰਮਦ ਏਲੀਅਸ ਬਸ਼ੀਰਾ ਉਹ ਕਲਕੱਤੇ ਮਾਰਿਆ ਗਿਆ ਸੀ, ਉਹ ਤੇ ਉਹਦੀ ਵਾਈਫ ਮਾਰੀ ਗਈ ਸੀ, ਉਹਦੀ ਵਾਈਫ ਪ੍ਰੈਗਨੈਂਟ ਸੀ।
ਜੀ
ਉਸ ਵੇਲੇ ਸਾਡੀ ਇੱਥੋਂ ਪੁਲਿਸ ਪਾਰਟੀ ਬਠਿੰਡੇ ਦੀ ਗਈ ਤੇ ਇਹਨਾਂ ਨੇ ਕਲਕੱਤੇ ਜਾ ਕੇ ਉਹਨੂੰ ਕਤਲ ਕਰਤਾ ਸੀ।
ਜੀ।
ਉਸ ਤੋਂ ਬਾਅਦ ਜਿਹੜੀ ਪੰਜਾਬ ਪੁਲਿਸ ਦੇ ਹਵਾਲੇ ਦੇ ਨਾਲ ਟ੍ਰਿਬਿਊਨ ਅਖਬਾਰ ਦੇ ਵਿੱਚ ਇੱਕ ਖਬਰ ਲੱਗੀ ਸੀ ਕਿ ਪੰਜਾਬ ਪੁਲਿਸ ਦੀ ਮਿਜ਼ਾਈਲ ਨੇ ਹਿੱਟ ਕੀਤਾ ਕਲਕੱਤਾ, ਇਹ ਉਸ ਵੇਲੇ ਗੱਲ ਕਹੀ ਗਈ ਸੀ। ਤਾਂ ਉਹਦਾ ਨਤੀਜਾ ਫਿਰ ਇਹ ਹੋਇਆ ਸੀ ਕਿ ਉਦੋਂ ਇੱਕ ਜਸਟਿਸ ਕੋਈ ਵਕੀਲ ਹੁੰਦੇ ਸੀ ਮਿਸਟਰ ਵਡੇਰਾ, ਵਡੇਰਾ ਸਾਹਿਬ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਤੀ ਤੇ ਸੁਪਰੀਮ ਕੋਰਟ ਦੇ ਮੁੱਖ ਜਸਟਿਸ ਐਮਡੀ ਸਾਹਿਬ ਉਹਨਾਂ ਨੇ ਉਹਦਾ ਨੋਟਿਸ ਲਿਆ ਔਰ ਉਹ ਮਾਮਲਾ ਸੀਬੀਆਈ ਨੂੰ ਰੈਫਰ ਕਰਤਾ ਸੀ। ਸੀਬੀਆਈ ਨੇ ਇਨਵੈਸਟੀਗੇਟ ਕੀਤਾ ਤੇ ਉਹਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਐਸਪੀ, ਇੱਕ ਡੀਐਸਪੀ ਤੇ ਕਈ ਬੰਦਿਆਂ ਨੂੰ ਉਮਰ ਕੈਦ ਹੋਈ ਸੀ।
ਜੀ।
ਵੱਖਰੀ ਗੱਲ ਹੈ ਕਿ ਬਾਅਦ ਦੇ ਵਿੱਚ ਪੁਲਿਸ ਨੇ ਆਪਣਾ ਅਸਰ ਰਸੂਖ ਇਸਤੇਮਾਲ ਕਰਕੇ ਜਿਨ੍ਹਾਂ ਨੂੰ ਕੈਦ ਹੋਈ ਸੀ ਉਹਨਾਂ ਦੀ ਕੈਦ ਮਾਫ ਕਰਵਾ ਕੇ ਉਹਨਾਂ ਨੂੰ ਦੁਬਾਰਾ ਐਸਐਸਪੀ ਦੇ ਅਹੁਦੇ ਤੇ ਤਾਇਨਾਤ ਕਰ ਦਿੱਤਾ ਸੀ। ਇਹ ਮਜ਼ਾਈਲ ਸ਼ਬਦ ਮੈਂ ਇਸ ਕਰਕੇ ਇਸਤੇਮਾਲ ਕੀਤਾ ਕਿ ਉਹ ਮਜ਼ਾਈਲਾਂ ਦੁਬਾਰਾ ਫੇਰ ਜਾਗ ਪਈਆਂ।
ਜੀ।
ਉਹਨਾਂ ਮਜ਼ਾਈਲਾਂ ਨੇ ਫਿਰ ਉਹੀ ਕੁਝ ਕਰਨਾ ਤੇ ਐਤਕੀ ਉਸ ਮਜ਼ਾਈਲ ਦਾ ਟਾਰਗੇਟ ਕੋਈ ਹੋਰ ਨਹੀਂ, ਉਹ ਮਜ਼ਾਈਲ ਦਾ ਟਾਰਗੇਟ ਕਰਨਲ ਬਾਠ, ਉਹ ਬੰਦਾ ਜਿਹੜਾ ਰਾਅ ਦੇ ਨਾਲ ਆਰਮੀ ਹੈੱਡਕੁਆਟਰ ਤੋਂ ਕੰਮ ਕਰ ਰਿਹਾ ਸੀ, ਉਹ ਬਣਿਆ।
ਜੀ।
ਜਦੋਂ ਕਾਫਲਾ ਵੱਧਦਾ ਗਿਆ ਤਾਂ ਫਿਰ ਉਸ ਕਾਫਲੇ ਨੂੰ ਖੰਡਿਆਉਣ ਦੀ ਕੋਸ਼ਿਸ਼ ਕੀਤੀ ਗਈ। ਜੇ ਤਾਂ ਪਹਿਲੇ ਦਿਨ ਹੀ ਐਸਐਸਪੀ, ਡੀਸੀ ਉਹਨਾਂ ਦੇ ਘਰ ਜਾ ਕੇ ਕਹਿੰਦੇ ਜੀ ਗਲਤੀ ਹੋ ਗਈ, ਛੱਡੋ ਪਰੇ, ਕੋਈ ਗੱਲ ਨਹੀਂ, ਤੁਸੀਂ ਜਾਂ ਅਸੀਂ ਇਹਨਾਂ ਨੂੰ ਸਸਪੈਂਡ ਕਰ ਦਿੰਦੇ ਹਾਂ, ਪਰਚਾ ਦੇ ਦਿੰਦੇ ਹਾਂ, ਗੱਲ ਇਹ ਨਹੀਂ ਵੱਧਦੀ ਸੀ।
ਬਿਲਕੁਲ ਜੀ।
ਪਰ ਉਹ ਮਿੱਟੀ ਪਾਉਣ ਲੱਗੇ ਮਾਮਲੇ ਤੇ, ਮਾਮਲੇ ਤੇ ਮਿੱਟੀ ਪਾਉਣ ਲੱਗੇ, ਰਿਜ਼ੈਂਟਮੈਂਟ ਵੱਧ ਗਈ ਤੇ ਹੁਣ ਜਦੋਂ ਕਾਫਲਾ ਵੱਡਾ ਹੋ ਗਿਆ ਤਾਂ ਪਿਛਲੇ 2 ਦਿਨ ਪਹਿਲਾਂ ਕਰਨਲ ਬਾਠ ਦੀ ਵਾਈਫ ਜਸਵਿੰਦਰ ਕੌਰ ਬਾਠ ਦਾ ਇੱਕ ਬਿਆਨ ਆਉਂਦਾ ਹੈ।
ਜੀ।
ਉਹ ਕਹਿੰਦੀ ਕਿ ਹੁਣ ਸਾਨੂੰ ਜਿਹੜਾ ਹੈਗਾ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦਫਾ 144 ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਔਰ ਸਾਡੇ ਕਾਫਲੇ ਨੂੰ ਖਿੰਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ। ਜੀ।
ਫਿਰ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਜਿਹੜਾ ਹੈਗਾ ਆਨਨ ਫਾਨਨ ਦੇ ਵਿੱਚ ਪਹਿਲੀ ਕੋਸ਼ਿਸ਼ ਤਾਂ ਇਹ ਕੀਤੀ ਕਿ ਡਿਪਟੀ ਕਮਿਸ਼ਨਰ ਇੱਕ ਚਿੱਠੀ ਦਿੰਦੀ ਹੈ ਕਰਨਲ ਬਾਠ ਦੀ ਵਾਈਫ ਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੁਹਾਨੂੰ ਮਿਲਣਾ ਚਾਹੁੰਦੇ ਆ ਔਰ 31 ਤਾਰੀਖ ਨੂੰ ਤੁਹਾਡੇ ਨਾਲ ਮੀਟਿੰਗ ਕਰਨਗੇ, ਤੁਸੀਂ ਕਿਰਪਾ ਕਰਕੇ ਇਹ ਆਪਣਾ ਅੰਦੋਲਨ ਮੁਲਤਵੀ ਕਰ ਦਿਓ।
ਜੀ।
ਉਹਨਾਂ ਨੇ ਉਹ ਸੱਦਾ ਪ੍ਰਵਾਨ ਕਰ ਲਿਆ, ਗੱਲਬਾਤ ਕਰਨੀ ਚਾਹੀਦੀ ਹੈ, ਜੇ ਮੁੱਖ ਮੰਤਰੀ ਬੁਲਾਉਂਦੇ ਤੇ ਜਾਣਾ ਚਾਹੀਦਾ ਹੈ।
ਜੀ।
ਮੇਰਾ ਨਹੀਂ ਖਿਆਲ ਕਿ ਉਹਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਜੀ ਠੀਕ ਹੈ, ਧਰਨਾ ਅਸੀਂ ਮੁਲਤਵੀ ਕਰਦੇ ਹਾਂ। ਧਰਨਾ ਮੁਲਤਵੀ ਉਹਨਾਂ ਨੂੰ ਇਸ ਕਰਕੇ ਕਰਨਾ ਪੈ ਗਿਆ ਕਿਉਂਕਿ ਧਰਨੇ ਨੂੰ ਖੰਡਿਆਉਣ ਦੀ ਵਿਉਂਤਬੰਦੀ ਸਾਰੀ ਬਣਾ ਲਈ ਸੀ।
ਜੀ।
ਨਾਲ ਦੀ ਨਾਲ ਹੀ ਚੰਦੀ ਸਾਹਿਬ ਨੇ ਦੂਜੀ ਗੱਲ ਇਹ ਕੀਤੀ ਕਿ ਉਹ ਇਮੀਡੀਏਟ ਹਾਈ ਕੋਰਟ ਚਲੇ ਗਏ।
ਜੀ।
ਪਹਿਲਾਂ ਇੱਕ ਵਕੀਲ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਲੇਕਿਨ ਇਹਦੇ ਨਾਲ ਹੀ ਕਰਨਲ ਬਾਠ ਨੇ ਆਪਣੇ ਵੱਲੋਂ ਪਟੀਸ਼ਨ ਦਾਇਰ ਕਰਤੀ।
ਜੀ।
ਸਰਵਿੰਗ ਕਰਨਲ ਜੇ ਪਟੀਸ਼ਨ ਦਾਇਰ ਕਰਦਾ, ਹਾਈ ਕੋਰਟ 'ਚ ਗਈ ਤੇ ਗਾਂਹ ਕਿਸਮਤ ਇਹ ਚੰਗੀ, ਮੈਂ ਕਹੂੰਗਾ ਪੰਜਾਬੀਆਂ ਦੀ ਕਿਸਮਤ ਚੰਗੀ ਕਿ ਉਹ ਪਟੀਸ਼ਨ ਜਿਹੜੀ ਹੈ ਇੱਕ ਅਜਿਹੇ ਜੱਜ ਦੇ ਲੱਗ ਗਈ ਜਿਹੜੇ ਜੱਜ ਸਾਹਿਬ ਬੜੇ ਕੰਪੀਟੈਂਟ ਹੈ ਔਰ ਪੁਲਿਸ ਦੀਆਂ ਜਿਹੜੀਆਂ ਪੁਲਿਸ ਦੀਆਂ ਜ਼ਿਆਦਤੀਆਂ ਨੂੰ ਬਹੁਤ ਨੇੜਿਓਂ ਉਹ ਨੋਟ ਕਰਦੇ ਹੈ ਔਰ ਪੁਲਿਸ ਨੂੰ ਕਈ ਵਾਰੀ ਪਹਿਲਾਂ ਉਹ ਰਗੜੇ ਦੇ ਚੁੱਕੇ ਆ।
ਜੀ। ਜੀ। ਜੀ।
ਉਹਨਾਂ ਦਾ ਨਾਮ ਹੈ ਜਸਟਿਸ ਸੰਦੀਪ ਮੋਦਗਿਲ।
ਜੀ।
ਮੋਦਗਿਲ ਸਾਹਿਬ ਦੇ ਜਦੋਂ ਕੱਲ ਪਟੀਸ਼ਨ ਇਹ ਚਲੀ ਗਈ, ਇੱਕ ਪਾਸੇ ਪਟੀਸ਼ਨ ਹੋ ਗਈ, ਫਿਰ ਪੰਜਾਬ ਸਰਕਾਰ ਨੇ ਔਰ ਭਾਰਤ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਇਸ ਮਾਮਲੇ ਨੂੰ ਠੰਡਾ ਕੀਤਾ ਜਾਵੇ। ਤੇ ਕੱਲ ਹੀ ਚੰਦੀ ਸਾਹਿਬ ਫਿਰ ਇਹ ਹੋਇਆ ਕਿ ਪੰਜਾਬ ਦੇ ਡੀਜੀਪੀ ਔਰ ਵੈਸਟਰਨ ਕਮਾਂਡ ਦੇ ਇੱਕ ਲੈਫਟੀਨੈਂਟ ਜਨਰਲ ਉਹ ਦੋਨੋਂ ਆਉਂਦੇ ਐ, ਦੋਨੋਂ ਆ ਕੇ ਪੰਜਾਬ ਭਵਨ ਦੇ ਵਿੱਚ ਸੱਦਾ ਦੇ ਦਿੰਦੇ ਐ ਮੀਡੀਆ ਨੂੰ ਕਿ ਆਓ, ਅਸੀਂ ਇੱਕ ਪ੍ਰੈਸ ਕਾਨਫਰੰਸ ਕਰਨੀ ਹੈ, ਤੇ ਫਿਰ ਪ੍ਰੈਸ ਕਾਨਫਰੰਸ ਹੁੰਦੀ ਹੈ।
ਜੀ। ਜੀ।
ਉਸ ਪ੍ਰੈਸ ਕਾਨਫਰੰਸ ਦੇ ਵਿੱਚ ਡੀਜੀਪੀ ਸਾਹਿਬ ਕਹਿੰਦੇ ਆ ਪੰਜਾਬ ਪੁਲਿਸ ਬੜੀ ਬਹਾਦਰ ਹੈ, ਫੌਜ ਦੇ ਨਾਲ ਬੜਾ ਮਿਲ ਕੇ ਚੱਲਦੀ ਹੈ, ਫੌਜ ਤੋਂ ਅਸੀਂ ਸਹਿਯੋਗ ਲੈਂਦੇ ਹਾਂ, ਫੌਜ ਸਾਨੂੰ ਸਹਿਯੋਗ ਦਿੰਦੀ ਹੈ, ਮਿਲ ਮਿਲਾ ਕੇ ਕੰਮ ਕਰਦੇ ਹਾਂ ਔਰ ਫੌਜ ਦੇ ਸਹਿਯੋਗ ਨਾਲ, ਪੈਰਾਮਿਲਟਰੀ ਫੋਰਸਸ ਦੇ ਸਹਿਯੋਗ ਦੇ ਨਾਲ ਸਾਡੀ ਪੰਜਾਬ ਦੀ ਪੁਲਿਸ ਨੇ ਅੱਤਵਾਦ ਖਤਮ ਕੀਤਾ ਹੈ।
ਜੀ।
ਚੰਦੀ ਸਾਹਿਬ, ਜਦੋਂ ਉਹਨਾਂ ਨੇ ਆਹ ਗੱਲ ਕਹੀ ਕਿ ਅੱਤਵਾਦ ਖਤਮ ਕੀਤਾ, ਤੇ ਮੇਰੇ ਫਿਰ ਉਹ ਅੱਤਵਾਦ ਜਾਂ ਜਿਹੜਾ ਖਾੜਕੂਵਾਦ ਆ, ਉਹ ਦੌਰ ਯਾਦ ਆ ਗਿਆ। ਉਸ ਦੌਰ ਦੇ ਵਿੱਚ ਪੰਜਾਬ ਪੁਲਿਸ ਕਰਦੀ ਕੀ ਕੁਛ ਰਹੀ ਹੈ?
ਜੀ।
ਮੇਰੇ ਕੋਲ ਸਾਲ ਹੈ। ਉਸ ਦੌਰ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜੱਜਾਂ ਦੀ ਜਾਸੂਸੀ ਕਰਨ ਲੱਗੀ ਸੀ ਪੰਜਾਬ ਪੁਲਿਸ।
ਬਿਲਕੁਲ ਜੀ।
ਜੱਜਾਂ ਦੇ ਘਰਾਂ ਦੇ ਵਿੱਚ ਜਿਹੜੇ ਟੈਲੀਫੋਨ ਲੱਗੇ ਹੋਏ ਆ, ਉਹਨਾਂ ਟੈਲੀਫੋਨਾਂ ਦੇ ਉੱਤੇ ਕੀ ਗੱਲਬਾਤ ਹੁੰਦੀ ਹੈ ਸੁਣਨ ਲੱਗੀ ਸੀ।
ਜੀ।
ਔਰ ਉਹਦੀਆਂ ਬਕਾਇਦਾ ਟੇਪਾਂ ਬਣਾਈਆਂ ਗਈਆਂ, ਉਹ ਟੇਪਾਂ ਸੁਪਰੀਮ ਕੋਰਟ ਤੱਕ ਭੇਜੀਆਂ ਗਈਆਂ।
ਜੀ।
ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਪਿੰਕੀ ਕੈਟ ਕਹਿੰਦਾ ਹੈ। ਪਿੰਕੀ ਕੈਟ ਜਿਹੜਾ ਬਹੁਤ ਨੇੜੇ ਹੁੰਦਾ ਸੀ ਪੰਜਾਬ ਪੁਲਿਸ ਦਾ, ਬਹੁਤ ਬਲੂ ਆਈਡ ਬੁਆਏ ਸੀ।
ਜੀ ਜੀ।
ਉਹ ਬੰਦਾ ਕਹਿੰਦਾ ਕਿ ਕਿਹੜੇ ਕਿਹੜੇ ਜੱਜਾਂ ਦੀ ਕੀ ਕੀ ਅਸੀਂ ਇਹ ਗੱਲ ਕੀਤੀ। ਹੁਣ ਜਿਹੜੀ ਪੁਲਿਸ ਜੱਜਾਂ ਦੀ, ਜੁਡੀਸ਼ਰੀ ਦੀ ਜਾਸੂਸੀ ਕਰਨ ਤੱਕ ਚਲੀ ਜਾਵੇ, ਅੰਦਾਜ਼ਾ ਲਾਓ ਕਿ ਉਹ ਪੁਲਿਸ ਕੀ ਹੈ।
ਜੀ।
ਲੈਫਟੀਨੈਂਟ ਜਨਰਲ ਸਾਹਿਬ ਨੇ ਕਿਹਾ ਜੀ ਅਸੀਂ ਠੀਕ ਹੈ ਜੀ, ਮਿਲ ਮਿਲਾ ਕੇ ਹੋਣਾ ਚਾਹੀਦਾ ਜੀ, ਸਾਰਾ ਠੀਕ ਹੈ ਜੀ, ਸਾਡਾ ਸਹਿਯੋਗ ਹੈ। ਮਤਲਬ ਆਲੇ ਕੌਡੀ ਛਿੱਕੇ ਕੌਡੀ ਉਹਨਾਂ ਨੇ ਵੀ ਕਰ ਦਿੱਤਾ। ਮੇਰੇ ਖਿਆਲ ਮੁਤਾਬਕ ਕਿਉਂਕਿ ਇਸ ਵੇਲੇ ਜਿਹੜੇ ਹਾਲਾਤ ਬਣ ਗਏ, ਖਬਰਾਂ ਇਹ ਵੀ ਆ ਰਹੀਆਂ ਕਿ ਫੌਜ ਦੇ ਕੁਝ ਅਫਸਰ ਇਹ ਕਹਿਣ ਲੱਗ ਪਏ ਆ ਜਿਹੜੇ ਰਿਟਾਇਰ ਹੋਏ ਹੈ ਕਿ ਪਾਕਿਸਤਾਨ ਦੀ ਆਰਮੀ ਵਾਲੇ ਪਾਸੋਂ ਸਾਨੂੰ ਟਿੱਚਰਾਂ ਹੋ ਰਹੀਆਂ, ਉਹ ਸਾਨੂੰ ਮਜ਼ਾਕ ਕਰਦੇ ਹੈ ਕਿ ਕਿਆ ਬਹਾਦਰ ਫੌਜ ਹੈ, ਜਿਹੜੀ ਫੌਜ ਨੂੰ ਕਹਿੰਦੇ ਥਾਣੇਦਾਰ ਫੜ ਕੇ ਫੜ ਕੇ ਕੁੱਟੀ ਜਾਂਦੇ ਹੈ, ਜਿਹਦੀ ਫੌਜ ਦੇ ਅਫਸਰਾਂ ਨੂੰ, ਰਾਅ ਦੇ ਅਫਸਰਾਂ ਨੂੰ ਫੜ ਫੜ ਕੇ ਥਾਣੇਦਾਰ ਹੀ ਕੁੱਟੀ ਜਾਂਦੇ ਹੈ, ਇਹ ਸਾਡਾ ਮੁਕਾਬਲਾ ਕਰੂਗੀ?
ਬਿਲਕੁਲ ਜੀ। ਜੀ।
ਇਹਦੇ ਨਾਲ ਸ਼ਰਮਿੰਦਗੀ ਕਾਫੀ ਹੋਈ। ਤਾਂ ਫਿਰ ਇਸ ਸ਼ਰਮਿੰਦਗੀ ਨੂੰ ਦੂਰ ਕਰਨ ਵਾਸਤੇ ਮੇਰੇ ਖਿਆਲ ਮੁਤਾਬਕ ਫਿਰ ਫੌਜ ਨੂੰ ਬੇਨਤੀ ਕੀਤੀ ਗਈ, ਲੈਫਟੀਨੈਂਟ ਜਨਰਲ ਸਾਹਿਬ ਆਏ। ਪਰ ਚੰਦੀ ਸਾਹਿਬ ਦੀ ਕੱਲ ਪ੍ਰੈਸ ਕਾਨਫਰੰਸ ਹੋਈ, ਉਹਦੇ ਚ ਵੀ ਬੜਾ ਕੁਝ ਹੋ ਗਿਆ।
ਜੀ।
ਪ੍ਰੈਸ ਕਾਨਫਰੰਸ ਕੀਤੀ, ਕੱਲੀ ਆਪਣੀ ਗੱਲ ਕਹੀ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਮੀਡੀਆ ਦੇ ਸਵਾਲ ਹੀ ਨਹੀਂ ਲਏ। ਸਾਡੇ ਪੰਜਾਬ ਦੇ ਵਿੱਚ ਇੱਕ ਬੜੇ ਤਕੜੇ ਜਰਨਲਿਸਟ ਹੈ ਜਿਨ੍ਹਾਂ ਦਾ ਨਾਮ ਹੈ ਮਨ ਅਮਨ ਸਿੰਘ ਛੀਨਾ ਉਹ ਕੰਵਰ ਸੰਧੂ ਸਾਹਿਬ ਦੇ ਜਿਹੜੇ ਹੈਗੇ ਆ ਬੜੇ ਕਰੀਬੀ ਰਹੇ ਹੈ ਔਰ ਕੰਵਰ ਸੰਧੂ ਸਾਹਿਬ ਜਿਹੜੇ ਹੈਗੇ ਆ, ਜਿਹੜੇ ਇਸ ਵੇਲੇ ਵੀ ਉਹ ਇੱਕ ਆਪਣਾ ਮੀਡੀਆ ਚਲਾ ਰਹੇ ਹੈ, ਬੜੇ ਵੱਡੇ ਪੱਤਰਕਾਰ ਹੈ ਤੇ ਉਹਨਾਂ ਦੀ ਜਿਹੜੀ ਹੈ ਨਾ ਜੀ ਆਰਮੀ ਦੇ ਉੱਤੇ ਬੜੀ ਕਮਾਂਡ ਹੈ।
ਜੀ। ਜੀ।
ਉਹਨਾਂ ਦੇ ਪਰਿਵਾਰ ਦਾ ਪਿਛੋਕੜ ਜਿਹੜਾ ਉਹ ਆਰਮੀ ਵਾਲਾ ਹੈ ਤੇ ਆਰਮੀ ਦੇ ਵਿੱਚ ਲਿੰਕ ਬੜੇ ਤੇ ਆਰਮੀ ਨੂੰ ਕਿਵੇਂ ਹੈਂਡਲ ਕਰਨਾ ਹੈ ਉਹ ਗੱਲ ਜਾਣਦੇ ਹੈ।
ਜੀ।
ਮਨਅਮਨ ਸਿੰਘ ਛੀਨਾ ਪਹਿਲਾਂ ਉਹਨਾਂ ਨਾਲ ਇੰਡੀਅਨ ਐਕਸਪ੍ਰੈਸ ਦੇ ਵਿੱਚ ਹੁੰਦੇ ਸੀ, ਫਿਰ ਹਿੰਦੁਸਤਾਨ ਟਾਈਮਸ ਚਲੇ ਗਏ ਸੀ। ਤੇ ਮੇਰੇ ਯਾਦ ਆ ਉਸ ਵੇਲੇ ਜੇ ਮਨਅਮਨ ਸਿੰਘ ਛੀਨਾ ਬਠਿੰਡੇ ਵਾਲੇ ਪਾਸੇ ਨੂੰ ਤੁਰ ਪੈਂਦੇ ਨਾ ਤੇ ਹਲਚਲ ਪੈਦਾ ਹੋ ਜਾਂਦੀ ਸੀ ਬਠਿੰਡਾ ਛਾਉਣੀ 'ਚ ਵੀ ਯਾਰ ਅੱਜ ਖੈਰ ਨਹੀਂ ਕਿਸੇ ਅਫਸਰ ਦੀ, ਛੀਨਾ ਆ ਗਿਆ ਤਾਂ ਕੋਈ ਨਾ ਕੋਈ ਸਟੋਰੀ ਨਿਕਲੂਗੀ।
ਜੀ, ਜੀ।
ਅੱਜ ਕੱਲ ਉਹ ਇੰਡੀਅਨ ਐਕਸਪ੍ਰੈਸ ਦੇ ਵਿੱਚ ਹੈ ਤੇ ਕੱਲ ਉਹਨਾਂ ਨੇ ਫਿਰ ਸਵਾਲ ਕੀਤਾ ਉੱਥੇ।
ਜੀ।
ਉਹਨਾਂ ਨੇ ਕਿਹਾ, ਕਹਿੰਦੇ ਜਨਾਬ ਇਹ ਪ੍ਰੈਸ ਕਾਨਫਰੰਸ ਕਰਨ ਦਾ ਫਾਇਦਾ ਕੀ ਹੈ, ਸਾਡੇ ਸਵਾਲ ਲਓ, ਸਾਡੇ ਸਵਾਲਾਂ ਦੇ ਜਵਾਬ ਦਿਓ। ਦੋਨੇ ਅਫਸਰ ਉੱਠ ਕੇ ਖੜੇ ਹੋ ਗਏ ਜੀ, ਜਾ ਰਹੇ ਹੈ। ਉਹ ਕਹਿੰਦੇ ਫਿਰ ਵੀਡੀਓ ਕਾ ਪਾ ਦੇ। ਹੁਣ ਇਹ ਗੱਲ ਚੱਲ ਰਹੀ ਹੈ, ਚਰਚਾ ਚੱਲ ਰਹੀ ਹੈ ਮੀਡੀਆ ਸਰਕਲ ਦੇ ਵਿੱਚ। ਮੈਂ ਵੀ ਕੱਲ ਚੰਡੀਗੜ੍ਹ ਸੀ ਤੇ ਚੰਡੀਗੜ੍ਹ ਤੋਂ ਆਇਆ ਸ਼ਾਮ ਨੂੰ, ਮੈਂ ਉੱਥੇ ਸਰਕਲ ਦੇ ਵਿੱਚ ਇਹ ਮੀਟਿੰਗ ਇਹ ਗੱਲ ਚੱਲ ਰਹੀ ਹੈ ਕਿ ਜੇ ਆਹ ਕੁਝ ਕਰਨਾ ਸੀ ਤਾਂ ਡੀਜੀਪੀ ਸਾਹਿਬ ਤੇ ਜਨਰਲ ਸਾਹਿਬ ਜਿਹੜੇ ਹੈ ਉਹ ਇੱਕ ਵੀਡੀਓ ਬਣਾ ਕੇ ਭੇਜ ਦਿੰਦੇ 2-2.5 ਮਿੰਟ ਦੀ, ਅਸੀਂ ਦੇਖ ਲੈਂਦੇ ਤੇ ਉਹਨਾਂ ਦੀ ਕੋਈ ਖਬਰ ਲਾ ਦਿੰਦੇ।
ਜੀ, ਬਿਲਕੁਲ
ਇੱਕ ਪਾਸੇ ਸਾਰਾ ਕੁਝ ਹੋ ਰਿਹਾ ਕਿਉਂਕਿ ਮਾਮਲੇ ਦੇ ਉੱਤੇ ਹੁਣ ਠੰਡਾ ਪਾਣੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਦੂਜੇ ਪਾਸੇ ਜੀ ਫਿਰ ਕੱਲ ਜਿਹੜੀ ਉਹ ਕਰਨਲ ਬਾਠ ਹੋਰਾਂ ਦੀ ਪਟੀਸ਼ਨ ਜਦੋਂ ਆਈ, 50 ਮਿੰਟ ਦੇ ਕਰੀਬ ਉਹਦੇ ਤੇ ਪੌਣਾ ਘੰਟਾ ਲਗਭਗ ਆਪਾਂ ਕਹਿ ਸਕਦੇ ਹਾਂ ਉਹਦੀ ਸੁਣਵਾਈ ਹੋਈ।
ਜੀ।
ਜਸਟਿਸ ਮੋਦਗਿਲ ਹੋਣੀ ਕਹਿੰਦੇ ਵੀ ਦੱਸੋ ਇਹ ਕੀ ਹੋਇਆ। ਉੱਥੇ ਜਿਹੜੀ ਹੈ ਜੀ, ਜਿਹੜੀ ਉਹ ਜਿਹੜੇ ਪੁਲਿਸ ਦੇ ਥਾਣੇਦਾਰ ਹੈ ਜਾਂ ਇੰਸਪੈਕਟਰ ਹੈ, ਜਦੋਂ ਕਰਨਲ ਦੀ ਵਾਈਫ ਤੋਂ ਮਾਫੀ ਮੰਗਦੇ ਹੈ ਉਹ ਮਾਫੀਨਾਮੇ ਵਾਲੀ ਜਦੋਂ ਵੀਡੀਓ ਚੱਲੀ ਅੰਦਰ, ਉਹ ਕਹਿੰਦੇ ਆ ਕੀ?
ਜੀ,
ਤਾਂ ਫਿਰ ਇਧਰਲੇ ਪਾਸੋਂ ਕਿਹਾ ਗਿਆ, ਪੁਲਿਸ ਵਾਲੇ ਪਾਸੋਂ ਕਿਹਾ ਗਿਆ ਜੀ ਕਰਨਲ ਬਾਠ ਦੇ ਲੜਕੇ ਨੇ ਪਹਿਲਾਂ ਹਮਲਾ ਕੀਤਾ ਪੁਲਿਸ ਤੇ।
ਜੀ।
ਤੇ ਜੱਜ ਸਾਹਿਬ ਕਹਿੰਦੇ ਵੀ ਪੁਲਿਸ ਤੇ ਹਮਲਾ ਕੀਤਾ? ਕਹਿੰਦੇ ਹਾਂ। ਕਹਿੰਦੇ ਕੋਈ FIR ਦਰਜ ਕੀਤੀ ਹੈ? ਨਹੀਂ ਜੀ। ਕੋਈ ਮੈਡੀਕਲ ਕਰਵਾਇਆ? ਨਹੀਂ ਜੀ। ਜਿਹੜਾ ਕੁੱਟਿਆ ਉਹਦਾ ਤਾਂ ਕੀ ਕਰਵਾਉਣਾ, ਤੁਸੀਂ ਆਪਦਾ ਤਾਂ ਕਰਵਾ ਸਕਦੇ ਸੀ। ਆਮ ਤੌਰ ਤੇ ਆਪਾਂ ਜਾਣਦੇ ਹਾਂ ਪੁਲਿਸ ਨਾਲ ਦੀ ਨਾਲ ਪਰਚਾ ਦਰਜ ਕਰਦੀ ਹੈ।
ਜੀ ਜੀ।
ਉਹ ਕਹਿੰਦੇ ਬੰਦੇ ਮਾਫੀਆਂ ਮੰਗੀ ਜਾਂਦੇ ਆ, ਸਾਨੂੰ ਇਹ ਦੱਸੋ ਕਿ ਇੰਨੇ ਦਿਨ ਪਰਚਾ ਦਰਜ ਕਿਉਂ ਨਹੀਂ ਕੀਤਾ?
ਹੂੰ।
ਚੁੱਪ ਜੀ, ਉੱਥੇ ਕਿਸੇ ਨੂੰ ਜਵਾਬ ਨਹੀਂ ਆਇਆ। ਪੰਜਾਬ ਸਰਕਾਰ ਦੇ ਵਕੀਲ ਨੂੰ ਜਵਾਬ ਨਹੀਂ ਆਇਆ।
ਜੀ।
50 ਮਿੰਟਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਜੋ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਅਸੀਂ ਸਭ ਕੁਝ ਜਾਣਦੇ ਹਾਂ, ਦੇਖਦੇ ਹਾਂ, ਸਾਨੂੰ ਇਹ ਦੱਸੋ ਕਿ ਹੋਇਆ ਕੀ। ਕੋਈ ਜਵਾਬ ਨਹੀਂ ਆਇਆ। ਤਾਂ ਮਾਨਯੋਗ ਜੱਜ ਸਾਹਿਬ ਨੇ ਕਹਿ ਦਿੱਤਾ ਕਿ 48 ਘੰਟੇ ਤੁਹਾਨੂੰ 2 ਦਿਨ ਦਿੱਤੇ ਜਾਂਦੇ ਹੈ, 2 ਦਿਨਾਂ ਦੇ ਵਿੱਚ ਵਿੱਚ ਤੁਸੀਂ ਡਿਟੇਲਡ ਜਵਾਬ ਫਾਈਲ ਕਰੋ।
ਜੀ, ਜੀ।
ਅਗਰ ਤੁਹਾਡਾ ਜਵਾਬ ਨਾ ਆਇਆ, ਜਵਾਬ ਤਸੱਲੀ ਬਖਸ਼ ਨਾ ਹੋਇਆ ਤੇ 28 ਤਾਰੀਖ, ਅੱਜ 26 ਹੈ ਜੀ ਇੰਡੀਆ 'ਚ, ਤੁਹਾਡੇ 25 ਹੈ।
ਜੀ ਜੀ।
ਤੇ ਜਿਹੜੀ 28 ਤਾਰੀਖ, ਮਤਲਬ ਅੱਜ ਦਾ ਕੱਲ ਦਾ ਦਿਨ ਟੱਪ ਗਿਆ, ਅੱਜ ਦਾ ਦਿਨ ਟੱਪ ਕੇ 28 ਤਾਰੀਖ ਨੂੰ ਉਹਨਾਂ ਨੇ ਕਹਿ ਦਿੱਤਾ ਜੀ ਫਿਰ ਅਸੀਂ ਇਹ ਮਾਮਲਾ CBI ਦੇ ਸਪੁਰਦ ਕਰ ਦਿਆਂਗੇ।
ਜੀ।
ਨੋਟਿਸ ਪੰਜਾਬ ਸਰਕਾਰ ਨੂੰ ਪਹਿਲਾਂ ਹੀ ਸਰਵ ਕਰਤਾ ਸੀ ਤੇ ਸੀਬੀਆਈ ਨੂੰ ਵੀ ਸਰਵ ਕਰ ਲਿਆ ਜੀ।
ਜੀ।
ਸੀਬੀਆਈ ਨੂੰ ਵੀ ਬੁਲਾ ਲਿਆ ਵੀ ਤੁਸੀਂ ਇਸ ਮਾਮਲੇ ਦੀ ਪੜਤਾਲ ਕਰੋ। ਹੁਣ ਗੱਲ ਇੱਥੇ ਪਹੁੰਚ ਗਈ ਹੈ। ਇੱਥੋਂ ਹੁਣ ਪਹੁੰਚ ਕੇ ਕਿਹੜੇ ਪਾਸੇ ਨੂੰ ਜਾਂਦੀ ਹੈ, ਇਸ ਵੇਲੇ ਦੀ ਸਥਿਤੀ ਇਹ ਹੈ ਕਿ ਜਿਹੜੀ ਜੋ ਕੁਝ ਆਪਾਂ, ਚਲੋ ਬਾਕੀ ਗੱਲ ਤਾਂ ਠੀਕ ਹੈ, ਪੁਲਿਸ ਦੇ ਪੱਖ ਤੋਂ ਜੋ ਕੁਝ ਹੋਇਆ ਸੋ ਹੋਇਆ, ਪੋਲੀਟੀਕਲ ਲੀਡਰਸ਼ਿਪ ਨੇ ਵੀ ਮੌਕਾ ਨਹੀਂ ਸੰਭਾਲਿਆ।
ਜੀ। ਬਿਲਕੁਲ।
ਅੱਜ ਮਾਨ ਸਾਹਿਬ ਨੇ ਭਾਵੇਂ ਉਹਨਾਂ ਨੂੰ ਸੱਦਾ ਭੇਜਤਾ ਸੀ, welcome ਕਰਦੇ ਹਾਂ ਸੱਦੇ ਦਾ। ਜਦੋਂ ਇਹ ਮਾਮਲਾ ਆਇਆ ਸੀ ਉਸ ਵੇਲੇ ਮਾਨ ਸਾਹਿਬ ਆਪਣੇ ਕਿਸੇ ਵਜ਼ੀਰ ਨੂੰ ਭੇਜ ਦਿੰਦੇ। ਉੱਥੋਂ ਦੇ ਕਈ ਵਜ਼ੀਰ ਹੈਗੇ ਆ, ਕਈ ਐਮਐਲਏ ਹੈਗੇ ਆ, ਉਹਨਾਂ ਨਾਲ ਪਰਿਵਾਰ ਨਾਲ ਸਿੱਧੇ ਤੌਰ ਦੇ ਉੱਤੇ ਆਪ ਹੀ ਟੈਲੀਫੋਨ ਨਾਲ ਰਾਬਤਾ ਕਰ ਲੈਂਦੇ।
ਜੀ।
ਮੇਰੇ ਚੰਦੀ ਸਾਹਿਬ ਯਾਦ ਹੈ, ਸਾਡੇ ਇੱਕ ਮੁੰਡਾ ਸ਼ਿਵਰਾਜ ਸਿੰਘ ਰਾਜੂ ਗਿੱਦੜਬਾਹਾ ਤੋਂ ਪੱਤਰਕਾਰ ਹੁੰਦਾ ਸੀ।
ਜੀ।
ਅੱਜ ਵੀ ਪੱਤਰਕਾਰਤਾ ਕਰਦਾ। ਉਸ ਬੰਦੇ ਨੂੰ ਰਾਜਾ ਵੜਿੰਗ, ਜਿਹੜੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੈ, ਕਾਂਗਰਸ ਪਾਰਟੀ ਦਾ ਰਾਜ ਭਾਗ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ।
ਜੀ।
ਇਹਦਾ ਇੱਕ ਬੰਦਾ ਆਪਣੇ ਆਪ ਨੂੰ ਪੀਏ ਕਹਿੰਦਾ ਸੀ, ਚਰਨਜੀਤ ਸਿੰਘ ਉਹਦਾ ਨਾਂ ਸੀ, ਉਹਨੇ ਉਹਨੂੰ ਕੁੱਟਿਆ।
ਬਿਲਕੁਲ ਜੀ।
ਕੁੱਟਣ ਤੋਂ ਬਾਅਦ ਉਹ ਵਿਚਾਰਾ ਰੋਂਦਾ ਪਿੱਟਦਾ ਬਠਿੰਡੇ ਆ ਗਿਆ, ਕਿਉਂਕਿ ਗਿੱਦੜਬਾਹਾ ਛੋਟਾ ਸਟੇਸ਼ਨ ਹੈ ਤੇ ਉੱਥੇ ਛੇਤੀ ਕੀਤੇ ਬੰਦਿਆਂ ਦੀ ਗੱਲ ਨਹੀਂ ਸੁਣਦੀ। ਉਹ ਅਜੀਤ ਅਖਬਾਰ ਦੇ ਨਾਲ ਕੰਮ ਕਰਦਾ ਸੀ ਤੇ ਅਜੀਤ ਅਖਬਾਰ ਦੇ ਇੰਚਾਰਜ ਨੂੰ ਆ ਕੇ ਕਿਹਾ ਜੀ ਮੈਨੂੰ ਕੁੱਟਿਆ ਵੀ ਤੇ ਮੇਰੇ ਨਾਲ ਆਹ ਕੁਛ ਕੀਤਾ ਤੇ ਕੁਛ ਕਰੋ।
ਜੀ।
ਅਜੀਤ ਅਖਬਾਰ ਦਾ ਜਿਹੜਾ ਇੰਚਾਰਜ ਸੀ ਉਹਨੇ ਟੈਲੀਫੋਨ ਕੀਤਾ ਜੀ ਪ੍ਰੈਸ ਕਾਨਫਰੰਸ ਕਰੋ, ਆਪਾਂ ਗੱਲ ਕਰਨੀ ਹੈ। ਸਾਡੇ ਸੈਕਟਰੀ ਨੇ ਪ੍ਰੈਸ ਕਾਨਫਰੰਸ ਬੁਲਾ ਲਈ। ਉੱਪਰੋਂ ਦਬਾਅ ਪੈ ਗਿਆ ਤੇ ਨਾਲ ਦੀ ਨਾਲ ਉਹਨੇ ਕਹਿੰਦਾ ਜੀ ਪ੍ਰੈਸ ਕਾਨਫਰੰਸ ਨਹੀਂ ਕਰਨੀ, ਪ੍ਰੈਸ ਕਾਨਫਰੰਸ ਮੁਲਤਵੀ। ਉਹ ਮੁੰਡਾ ਰੋਂਦਾ ਕੁਰਲਾਂਦਾ ਜੀ ਪ੍ਰੈਸ ਕਲੱਬ ਚ ਆ ਗਿਆ।
ਜੀ।
ਅਸੀਂ ਪੰਜ ਚਾਰ ਤੇ ਬੈਠੇ ਸੀ, ਆਉਂਦਿਆਂ ਸਾਰ ਰੋਂਦਾ ਕੁਰਲਾਉਂਦਾ ਸੀ, ਡਿੱਗ ਪਿਆ। ਉਹ ਜਦੋਂ ਦੇਖਿਆ ਵੀ ਕੀ ਹੋਇਆ ਡਿੱਗਿਆ, ਉਹਦੀ ਕਮੀਜ਼ ਚੱਕ ਕੇ ਦੇਖੀ ਤੇ ਲਾਸ਼ਾਂ ਪਈਆਂ ਹੋਈਆਂ ਸੀ ਉਹਦੇ ਬਹੁਤ ਕੁੱਟਿਆ ਹੋਇਆ ਸੀ, ਰੋਂਦਾ ਰੋਂਦਾ ਵਿਚਾਰਾ ਦੱਸ ਰਿਹਾ।
ਜੀ।
ਸਾਡਾ ਇੱਕ ਮੁੰਡਾ ਵੀਡੀਓ ਬਣਾਉਣ ਲੱਗ ਗਿਆ ਲਾਈਵ, ਉਹ ਕਹਿੰਦਾ ਜੀ ਮੇਰੇ ਮੂੰਹ ਦੇ ਵਿੱਚ ਪਿਸ਼ਾਬ ਵੀ ਪਾਇਆ ਗਿਆ। ਗਰਮੀ ਆ ਗਈ ਜੀ, ਸਾਰਾ ਮੀਡੀਆ ਇਕੱਠਾ ਹੋ ਗਿਆ। ਇਕੱਠਾ ਹੋਣ ਤੋਂ ਬਾਅਦ ਪ੍ਰੋਟੈਸਟ ਕੀਤਾ, ਸਾਰਾ ਕੁਝ ਕੀਤਾ ਕਰਾਇਆ, ਬੰਦੇ ਨੂੰ ਹਸਪੀਟਲ ਐਡਮਿਟ ਕਰਾਤਾ।
ਜੀ।
ਚੰਦੀ ਸਾਹਿਬ ਨੈਕਸਟ ਡੇ ਜਿਹੜੇ ਹੈਗੇ ਕੈਪਟਨ ਅਮਰਿੰਦਰ ਸਿੰਘ ਦੇ ਮੀਡੀਆ ਐਡਵਾਈਜ਼ਰ ਦਾ ਫੋਨ ਆਇਆ ਉਸ ਮੁੰਡੇ ਨੂੰ ਕਿ ਕਾਕਾ ਬੇਫਿਕਰ ਹੈ, ਤੇਰੀ ਮਦਦ ਕਰਾਂਗੇ। ਆਸ਼ੀਸ਼ ਚੌਧਰੀ ਉਹਨਾਂ ਦਿਨਾਂ 'ਚ ਡੀਆਈਜੀ ਹੁੰਦੇ ਸੀ। ਆਸ਼ੀਸ਼ ਚੌਧਰੀ ਦੀ ਡਿਊਟੀ ਲਾਈ ਗਈ ਕਿ ਤੂੰ ਇਸ ਮਾਮਲੇ ਨੂੰ ਹੈਂਡਲ ਕਰ ਔਰ ਇਮੀਡੀਏਟ ਜਿਹੜਾ ਕੇਸ ਰਜਿਸਟਰ ਕਰ।
ਜੀ।
ਮੇਰੇ ਨਾਲ ਚੌਧਰੀ ਹੋਰਾਂ ਨੇ ਗੱਲ ਕੀਤੀ, ਦੱਸੋ ਜੀ ਕਿਵੇਂ ਮੁੱਕੂ? ਮੈਂ ਕਿਹਾ ਜੀ ਅਰੈਸਟ, ਕਹਿੰਦੇ ਕੇਸ ਰਜਿਸਟਰ ਕਰ ਦੇਣਾ, ਮੈਂ ਬੰਦੇ ਨੂੰ ਗ੍ਰਿਫਤਾਰ ਕਰੋ।
ਜੀ।
ਔਰ ਬੰਦੇ ਦੀ ਗ੍ਰਿਫਤਾਰੀ ਹੋਈ। ਇਹ ਹੁੰਦੀ ਹੈ ਸਰਕਾਰ ਵਾਲਾ ਮਾਮਲਾ ਕਿ ਜਦੋਂ ਤੁਹਾਡਾ ਕਿਸੇ ਪ੍ਰੋਮੀਨੈਂਟ ਬੰਦੇ ਨਾਲ ਵਾਹ ਪੈਂਦਾ, ਇਮੀਡੀਏਟ ਉਹਨੂੰ ਤੁਸੀਂ ਨਿਪਟਾਓ। ਮੀਡੀਆ ਦੇ ਨਾਲੋਂ ਆਰਮੀ ਤਾਂ ਬੜੀ ਸ਼ਕਤੀਸ਼ਾਲੀ ਹੈ।
ਬਿਲਕੁਲ।
ਮੀਡੀਆ ਨੂੰ ਤਾਂ ਸਮਝਦੇ, ਜੇ ਆਰਮੀ ਦੇ ਅਫੀਸਰ ਨਾਲ ਇਹ ਹੁੰਦਾ ਤੇ ਇਸ ਤਰ੍ਹਾਂ ਇਹਨਾਂ ਨੇ ਨਹੀਂ ਸੰਭਾਲਿਆ। ਤੇ ਚੰਦੀ ਸਾਹਿਬ ਅੱਜ ਤੁਸੀਂ ਦੇਖੋ ਖਲਾਰਾ ਕਿੰਨਾ ਪੈ ਗਿਆ।
ਜੀ।
ਇਹ ਖਲਾਰਾ ਇੰਨਾ ਪੈ ਗਿਆ, ਮੈਨੂੰ ਲੱਗਦੀ ਹੈ ਕਿ ਮਾਮਲਾ ਸੀਬੀਆਈ ਨੂੰ ਜਾਊਗਾ ਜਾਊਗਾ, ਕਿਉਂਕਿ ਜਸਟਿਸ ਮੋਦਗਿਲ ਨੇ ਕਹਿ ਦਿੱਤਾ, ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਇਸ ਕੇਸ ਦੀ ਸੁਣਵਾਈ ਹੁਣ ਮੈਂ ਹੀ ਕਰੂੰਗਾ, ਕਿਸੇ ਹੋਰ ਬੈਂਚ ਨੂੰ ਨਹੀਂ ਅਸੀਂ ਰੈਫਰ ਕਰਾਂਗੇ, ਆਪ ਉਹ ਸੁਣਵਾਈ ਕਰਨਗੇ। ਔਰ ਉਹਦੇ ਚੋਂ ਲੱਗਦਾ ਇਹ ਹੈ ਕਿ ਇਹ ਕੋਈ ਨਾ ਕੋਈ ਇਹਦੇ ਵਿੱਚੋਂ ਇੱਕ ਨਵਾਂ ਰਾਹ ਬਣੂਗਾ ਤੇ ਪੁਲਿਸ ਦੀਆਂ ਜ਼ਿਆਦਤੀਆਂ ਜਿਹੜੀਆਂ ਬੰਦ ਹੋਣਗੀਆਂ, ਉਹ ਬੰਦ ਹੋਣੀਆਂ ਚਾਹੀਦੀਆਂ। ਮੈਂ ਜ਼ਿਕਰ ਕਰਕੇ ਹਟਿਆ ਕਿ ਜੇ ਜੱਜਾਂ ਦੀ ਵੀ ਜਸੂਸੀ ਹੋ ਸਕਦੀ ਹੈ, ਜੇ ਮੀਡੀਆ ਨੂੰ ਕੁੱਟਿਆ ਜਾ ਸਕਦਾ, ਜੇ ਜਰਨੈਲਾਂ ਤੱਕ ਨੂੰ ਕੁੱਟਣ ਵਾਸਤੇ ਆ ਗਏ, ਕਿਉਂਕਿ ਜਿਹੜਾ ਲੈਫਟੀਨੈਂਟ, ਜਿਹੜਾ ਆਪਾਂ ਕਰਨਲ ਹੈ, ਕਰਨਲ ਵੀ ਇੱਕ ਜਨਰਲ ਦੇ ਹੁੰਦਾ ਹੀ ਹੈ, ਛੋਟਾ ਜਨਰਲ ਹੈ। ਜੇ ਅੱਜ ਦੇਖੀਏ, ਅੱਜ ਉਹਦਾ ਰੁਤਬਾ ਡੀਆਈਜੀ ਦੇ ਮੁਕਾਬਲੇ ਹੈ ਤੇ ਆਜ਼ਾਦੀ ਤੋਂ ਪਹਿਲਾਂ ਉਹਦਾ ਜਿਹੜਾ ਰੁਤਬਾ ਆਈਜੀ ਦੇ ਬਰਾਬਰ ਹੁੰਦਾ ਸੀ। ਉਹਨੂੰ ਥਾਣੇਦਾਰ ਕੁੱਟਣ ਲੱਗ ਜਾਣ ਚੰਦੀ ਸਾਹਿਬ, ਫਿਰ ਮੇਰਾ ਖਿਆਲ ਹੈ ਵੀ ਸਿਸਟਮ ਦੇ ਜਿਹੜੇ ਦੂਜੇ ਅੰਗ ਹੈ, ਦੂਜੇ ਅੰਗਾਂ ਨੂੰ ਹਿਲਜੁਲ ਕਰਨੀ ਪੈਂਦੀ ਹੈ। ਜੁਡੀਸ਼ਰੀ ਵੀ ਸਿਸਟਮ ਦਾ ਅੰਗ ਹੈ ਜੀ।
ਹਾਂ ਬਿਲਕੁਲ ਜੀ, ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ। ਇਹ।